ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਜੋ ਮੁਲਾਜ਼ਮਾਂ ਦੀ ਅਹਿਮ ਮੰਗ ਹੈ ਜੀ ਡੀਏ, ਉਸ ਨੂੰ ਲੈ ਕੇ ਮੁਲਾਜ਼ਮ ਕਿੰਨੇ ਪਰਸੈਂਟ ਡੀਏ ਦੀ ਮੰਗ ਕਰ ਰਹੇ ਨੇ?
ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਇਹ ਆ ਵੀ ਕੇਂਦਰ ਸਰਕਾਰ ਦੇ ਜੋ ਮੁਲਾਜ਼ਮ ਆ, ਉਹਨਾਂ ਦਾ ਡੀਏ ਪੰਜਾਹ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮ ਡੀਏ ਅਠੱਤੀ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ।
ਹਾਂਜੀ। ਹਾਂਜੀ।
ਜੇਕਰ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਬਾਰਾਂ ਪਰਸੈਂਟ ਵਾਧਾ ਹੁੰਦਾ ਪੰਜਾਬ ਦੇ ਵਿੱਚ, ਤਾਂ ਹਜ਼ਾਰਾਂ ਰੁਪਏ ਜੋ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਹੋਊਗਾ। ਤੇ ਵਾਰ-ਵਾਰ ਇਹੀ ਮੰਗ ਕਰ ਰਹੇ ਨੇ ਕਿ ਸਾਡਾ ਡੀਏ ਆ ਜੋ ਵੀ ਉਹ ਪੰਜਾਹ ਪਰਸੈਂਟ ਕੀਤਾ ਜਾਵੇ, ਪਰ ਪੰਜਾਬ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ, ਜਿਸ ਕਰਕੇ ਮੁਲਾਜ਼ਮਾਂ ਨੂੰ ਲਗਾਤਾਰ ਸੰਘਰਸ਼ ਜਾਰੀ ਆ।
ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ, ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੇ ਜੀ, ਉਹਨਾਂ ਨੂੰ ਕਦੋਂ ਪੱਕਾ ਕੀਤਾ ਜਾਵੇਗਾ?
ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ, ਉਹ ਵਾਰ-ਵਾਰ ਇਹੀ ਕਹਿ ਰਹੇ ਨੇ ਕਿ ਸਾਨੂੰ ਵੀਹ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ।
ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਜੋ ਠੇਕੇਦਾਰਾਂ ਨੂੰ ਕੰਮ ਕੰਮ ਕਰਦੇ ਆ, ਉਹਨੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਤਨਖਾਹ ਵਾ।
ਹਾਂਜੀ।
ਤੇ ਉਹਨਾਂ ਦੀ ਇਹੀ ਮੰਗ ਆ ਵੀ ਜਿਸ ਤਰ੍ਹਾਂ ਰੈਗੂਲਰ ਮੁਲਾਜ਼ਮਾਂ ਨੂੰ ਬੇਸਿਕ ਪੇ ਡੀਏ ਮਿਲਦੀ ਆ, ਵੀ ਸਾਨੂੰ ਬੇਸਿਕ ਪੇ ਡੀਏ ਤੇ ਸਾਨੂੰ ਰੈਗੂਲਰ ਕੀਤਾ ਜਾਵੇ।
ਹਾਂਜੀ ਹਾਂਜੀ।
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿ ਵੀ ਰਿਹਾ ਵੀ ਜੋ ਕੱਚੇ ਮੁਲਾਜ਼ਮ ਆ ਮੈਂ ਪੱਕੇ ਕਰੂੰਗਾ, ਵੀ ਕੱਚੇ ਸਾਹਿਬ ਤੋਂ ਕੱਟੂੰਗਾ, ਪਰ ਸਰਕਾਰ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜੋ ਕੱਚੇ ਮੁਲਾਜ਼ਮ ਆ ਉਹ ਪੱਕੇ ਨਹੀਂ ਕੀਤੇ ਹੈ, ਜਿਸ ਕਰਕੇ ਸੰਘਰਸ਼ ਜਾਰੀ ਹਨ।
ਹਾਂਜੀ। ਹਾਂਜੀ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਜਿਨ੍ਹਾਂ ਦਾ ਸੰਘਰਸ਼ ਮੰਗਾਂ ਨੂੰ ਲੈ ਕੇ ਜਾਰੀ ਹੈ, ਉਹ ਕਿਹੜੀਆਂ ਮੰਗਾਂ ਨੇ ਜੀ?
ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਉਹ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ ਤੇ ਮਹਿੰਗਾਈ ਭੱਤੇ ਬਾਰਾਂ ਨੂੰ ਵਾਧਾ ਕੀਤਾ ਜਾਵੇ।
ਹਾਂਜੀ। ਹਾਂਜੀ।
ਵੀ ਜਿਸ ਤਰ੍ਹਾਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਦਾ ਬਕਾਇਆ ਰਹਿੰਦਾ ਉਹ ਵੀ ਦਿੱਤਾ ਜਾਵੇ। ਜਿਵੇਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਉਹਨਾਂ ਨੂੰ ਫੈਕਟਰ ਦੋ ਪੁਆਇੰਟ ਉਨਾਹਠ ਦਿੱਤਾ ਜਾਵੇ।
ਹਾਂਜੀ।
ਇਹ ਮੁੱਖ ਮੰਗਾਂ ਹਨ। ਜਿਵੇਂ ਪੁਰਾਣੀ ਪੈਨਸ਼ਨ ਸਕੀਮ ਜੋ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ, ਪਰ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਕਰ ਰਹੀ ਸਰਕਾਰ ਬਾਰ-ਬਾਰ।
ਹਾਂਜੀ।
ਸਮਾਂ ਲੈ ਕੇ ਯੂਪੀਐਸ ਦਾ ਸ਼ੋਸ਼ਾ ਛੱਡ ਕੇ ਕੇਂਦਰ ਸਰਕਾਰ ਨੇ, ਜਿਸ ਤੋਂ ਮੁਲਾਜ਼ਮ ਬਹੁਤ ਦੁਖੀ ਹਨ, ਵੀ ਜੋ ਐਨਪੀਐਸ ਤੋਂ ਭੈੜੀ ਆ।
ਹਾਂਜੀ। ਹਾਂਜੀ।
ਪਹਿਲੀ ਗੱਲ ਮੁਲਾਜ਼ਮ ਇਹ ਮੰਗਦੇ ਐਨਪੀਐਸ ਵੀ ਨਾ ਲਾਗੂ ਕੀਤੀ ਜਾਵੇ, ਪਰ ਜੋ ਯੂਪੀਐਸ ਪੈਨਸ਼ਨ ਆ ਉਹ ਐਨਪੀਐਸ ਤੋਂ ਵੀ ਭੈੜੀ ਆ।
ਹਾਂਜੀ।
ਮੁਲਾਜ਼ਮ ਮੰਗ ਕਰਦੇ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਨੇ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ। ਹਾਂਜੀ।
ਹਾਂਜੀ, ਪੁਰਾਣੀ ਪੈਨਸ਼ਨ ਸਕੀਮ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਜੋ ਪੁਰਾਣੀ ਪੈਨਸ਼ਨ ਸਕੀਮ ਆ ਜੀ, ਜਦੋਂ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਮੁਲਾਜ਼ਮ, ਜੇ ਅਗਰ ਉਹਨੂੰ ਪੈਨਸ਼ਨ ਲੱਗਦੀ ਆ ਤਾਂ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਏ ਪੈਨਸ਼ਨ ਲੱਗਦੀ ਆ।
ਹਾਂਜੀ।
ਪਰ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮ ਆ, ਜੇ ਉਹਨਾਂ ਦੀ ਪੈਨਸ਼ਨ ਆ ਉਹ ਪਚਵੰਜਾ ਸੌ ਪੰਤਾਲੀ ਸੌ ਲੱਗਦੀ ਆ। ਪਰ ਪਚਵੰਜਾ ਸੌ ਪੰਤਾਲੀ ਸੌ ਨਾਲ ਕੀ ਹੋਊਗਾ?
ਹਾਂਜੀ।
ਕਿਉਂਕਿ ਜੇਕਰ ਕੋਈ ਬੰਦਾ ਦਵਾਈ ਵੀ ਲੈਂਦਾ ਮਹੀਨੇ ਦੀ, ਸੱਠ ਸਾਲ ਆਮ ਕਰਕੇ ਹਰ ਇੱਕ ਬੰਦਾ ਦਵਾਈ ਖਾਂਦਾ, ਕੋਈ ਬੀ ਪੀ ਦੀ ਖਾਂਦਾ, ਕੋਈ ਹਾਰਟ ਅਟੈਕ ਦੀ, ਕੁਛ ਵੀ ਖਾਂਦਾ, ਵੀ ਪੰਤਾਲੀ ਸੌ ਪਚਵੰਜਾ ਸੌ ਦੀ ਦਵਾਈ ਆ ਜਾਂਦੀ ਆ, ਫਿਰ ਗੁਜ਼ਾਰਾ ਕਿਵੇਂ ਕਰੂਗਾ?
ਹਾਂਜੀ ਹਾਂਜੀ।
ਉਹਨਾਂ ਦੀ ਇਹੀ ਮੰਗ ਆ ਵੀ ਜਿਹੜੇ ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਆ ਵੀ ਉਹਨਾਂ ਨੂੰ ਜੋ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਪਰ ਪੰਜਾਬ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ, ਜਿਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ ਜਾਂ ਡੀਟੀਐਫ ਯੂਨੀਅਨ ਵਾਲੇ ਆਉਣ ਵਾਲੀ ਇੱਕ ਅਤੇ ਦੋ ਤਿੰਨ ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਜੋ ਸ਼ਹਿਰ ਆ ਸੰਗਰੂਰ ਦੇ ਵਿੱਚ ਪੱਕਾ ਮੋਰਚਾ ਲਾਉਣਗੇ ਤੇ ਰੋਸ ਪ੍ਰਦਰਸ਼ਨ ਕਰਨਗੇ। ਹਾਂਜੀ ਮੈਡਮ ਜੀ।
ਹਾਂਜੀ, ਧੰਨਵਾਦ ਸਰ ਜੀ।
ਦੂਜੇ ਪਾਸੇ ਜੋ ਪੰਜਾਬ ਦੇ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਵੱਲੋਂ ਲੁਧਿਆਣਾ ਦੇ ਵਿੱਚ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਗਿਆ ਹੈ ਕਿ ਅਸੀਂ ਦੋ ਅਕਤੂਬਰ ਨੂੰ ਅੰਬਾਲੇ ਦੇ ਵਿੱਚ ਜੋ ਹਰਿਆਣਾ ਵਿਧਾਨ ਸਭਾ ਚੋਣਾਂ ਆ ਰਹੀਆਂ ਹਨ, ਜੋ ਬੱਸ ਸਟੈਂਡ ਉਹਦੀ ਬੈਕ ਸਾਈਡ ਦੇ ਉੱਪਰ ਅਸੀਂ ਪੰਜਾਬ ਸਰਕਾਰ ਦੀ ਪੋਲ ਖੋਲਾਂਗੇ, ਅੰਬਾਲੇ ਦੇ ਵਿੱਚ ਝੰਡਾ ਮਾਰਚ ਕਰਾਂਗੇ।
ਹਾਂਜੀ ਹਾਂਜੀ
Thank you ਜੀ।
ਠੀਕ ਹੈ, ਧੰਨਵਾਦ ਸਰ ਜੀ।
ਠੀਕ ਹੈ ਮੈਮ।
ਹਾਂਜੀ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।